ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਹੋਰ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਔਰ ਇਹ ਗੋਲੀਆਂ ਦੇ ਖੜਾਕੇ ਦੀ ਆਵਾਜ਼ ਹੈ। ਸਵਾਲ ਇਹ ਹੈ ਕਿ police ਦੇ ਅੱਗੇ ਚੁਣੌਤੀ ਕਿੰਨੀ ਹੈ, ਕਿਉਂਕਿ ਹਾਲੇ 2 ਦਿਨ ਪਹਿਲਾਂ ਅਸਮਾਨਪੁਰ ਵਿਖੇ ਤਾਬੜਤੋੜ ਗੋਲੀਆਂ ਚੱਲਦੀਆਂ, ਅਣਪਛਾਤੇ ਵਿਅਕਤੀ ਇੱਕ ਨੌਜਵਾਨ ਦਾ ਕਤਲ ਕਰਕੇ ਉੱਥੋਂ ਫਰਾਰ ਹੋ ਜਾਂਦੇ ਆ ਤੇ ਹੁਣ ਇੱਕ ਵਾਰ ਫਿਰ ਤੋਂ ਗੋਲੀਆਂ ਦੇ ਸਾਏ ਹੇਠ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਔਰ ਹੁਣ ਇਸ ਵਾਰ ਬਲਾਚੌਰ ਦੇ ਪਿੰਡ ਕੁੱਲਪੁਰ ਵਿੱਚ ਗੋਲੀਆਂ ਚੱਲੀਆਂ, ਤਾਬੜਤੋੜ ਗੋਲੀਆਂ ਚੱਲੀਆਂ, ਦਰਦਨਾਕ ਮਾਹੌਲ ਬਣਾ ਦਿੱਤਾ ਗਿਆ, ਜਿਸ ਤੋਂ ਬਾਅਦ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਵੱਡੇ ਸਵਾਲ ਇਹ ਹਨ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਨਜ਼ਰ ਕਿਸ ਦੀ ਲੱਗੀ ਹੈ, ਤਾਂ ਲੋਕ ਕਹਿੰਦੇ ਆ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਅਸਲੇ ਦੀ ਨਜ਼ਰ ਲੱਗ ਗਈ ਹੈ। ਦੱਸ ਦਈਏ, ਬਲਾਚੌਰ ਦੇ ਪਿੰਡ ਕੁੱਲਪੁਰ ਵਿੱਚ ਇੱਕ ਹਰਦੀਪ ਸਿੰਘ ਦੀਪਾ ਨਾਮ ਦਾ ਵਿਅਕਤੀ ਆਪਣੇ ਖੇਤਾਂ ਵਿੱਚ ਕੰਮ ਕਰ ਰਿਹਾ ਸੀਗਾ ਔਰ ਆਪਣੀ ਘਰਵਾਲੀ ਦੇ ਨਾਲ ਕੰਮ ਕਰ ਰਿਹਾ ਸੀ ਤੇ ਖੇਤਾਂ ਤੋਂ ਭਰੀ ਆਪਣੀ ਸਕੂਟੀ ਤੇ ਘਰ ਛੱਡਣ ਜਾ ਰਿਹਾ ਸੀ, ਤਾਂ ਪਿੱਛਿਓਂ ਅਣਪਛਾਤੇ, ਉਸ ਸਮੇਂ ਅਣਪਛਾਤੇ ਜਿਹੜੇ ਹਮਲਾਵਰ ਆਉਂਦੇ ਆ ਤੇ ਗੋਲੀਆਂ ਮਾਰਦੇ ਆ ਦੀਪੇ ਦੇ ਪਿੱਛੋਂ ਪਿੱਛੋਂ ਹੀ ਗੋਲੀਆਂ ਮਾਰਦੇ ਆ ਤੇ ਉਸ ਤੋਂ ਬਾਅਦ ਦੀਪਾ ਹੇਠਾਂ ਡਿੱਗ ਜਾਂਦਾ ਹੈ। ਮੌਕੇ ਤੇ ਉਸਦੇ ਭਰਾ ਚਸ਼ਮਦੀਦ ਗਵਾਹ ਦੇ ਕਹਿਣ ਦੇ ਮੁਤਾਬਕ, ਜਿਸ ਨੇ ਦੂਰੋਂ ਇਹ ਪੂਰੀ ਤਸਵੀਰ ਦੇਖੀ, ਜਿਸ ਨੇ ਦੂਰੋਂ ਦੇਖਿਆ ਕਿ ਉਸਦੇ ਭਰਾ ਦੇ ਪਹਿਲਾਂ ਪਿੱਠ 'ਚ ਗੋਲੀਆਂ ਮਾਰੀਆਂ ਗਈਆਂ, ਜਿਸ ਤੋਂ ਬਾਅਦ ਹਰਦੀਪ ਸਿੰਘ ਦੀਪਾ ਹੇਠਾਂ ਡਿੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਸਾਹਮਣੇ ਗੋਲੀਆਂ ਮਾਰੀਆਂ ਗਈਆਂ। ਮਤਲਬ ਪੂਰੇ ਕਤਲ ਦੇ ਇਰਾਦੇ ਨਾਲ ਹੀ ਜਿਹੜੇ ਕਾਤਲ ਆਉਂਦੇ ਆ, ਗੋਲੀਆਂ ਮਾਰਦੇ ਆ। ਇਹਨਾਂ ਨੂੰ ਹਰਦੀਪ ਸਿੰਘ ਦੀਪਾ ਦਾ ਭਰਾ ਰੌਲਾ ਪਾਉਂਦਾ ਪਿੱਛੇ ਆਉਂਦਾ ਤੇ ਹਮਲਾਵਰ ਜਿਹੜੇ ਆ ਭੱਜ ਜਾਂਦੇ ਆ। ਹੁਣ ਜਿਹੜੀ ਵੱਡੀ ਗੱਲ ਸਾਹਮਣੇ ਆਈ ਹੈ ਉਹ ਇਹ ਹੈ ਕਿ ਹਰਦੀਪ ਸਿੰਘ ਦੀਪਾ ਦੇ ਭਰਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੈਂ ਹਮਲਾਵਰਾਂ ਦੇ ਨਾਂ ਵੀ ਲਵਾਂਗਾ, ਬਾਏ ਨੇਮ ਜਿਹੜਾ ਪਰਚਾ ਦਰਜ ਕਰਾਵਾਂਗਾ, ਇਹ ਹਰਦੀਪ ਸਿੰਘ ਦੀਪਾ ਦੇ ਭਰਾ ਨੇ ਕਿਹਾ। ਪਰ ਵੱਡੇ ਸਵਾਲ ਇਹ ਵੀ ਨੇ ਕਿ ਰੰਜਿਸ਼ਾਂ ਇੰਨੀਆਂ ਕਿਉਂ ਵੱਧ ਜਾਂਦੀਆਂ ਕਿ ਜਿਹੜੇ ਇਹ ਲੋਕ ਆ ਇਹਨਾਂ ਨੂੰ ਕਾਨੂੰਨੀ ਪ੍ਰਕਿਰਿਆ ਤੇ ਕੋਈ ਭਰੋਸਾ ਨਹੀਂ ਹੈ, ਤਾਂ ਜੋ ਇਹ ਆਪਣੇ ਹੱਥ ਵਿੱਚ ਹਥਿਆਰ ਆਪ ਫੜ ਲੈਂਦੇ ਆ, ਆਪ ਬੰਦਿਆਂ ਨੂੰ ਕਤਲ ਕਰਨ ਬਾਰੇ ਸੋਚਦੇ ਆ, ਸ਼ੜਯੰਤਰ ਘੜਦੇ ਆ, ਕਿ ਇਹਨਾਂ ਨੂੰ ਕਾਨੂੰਨੀ ਪ੍ਰਕਿਰਿਆ ਤੇ ਭਰੋਸਾ ਨਹੀਂ ਹੈ ਜਾਂ ਕਾਨੂੰਨੀ ਪ੍ਰਕਿਰਿਆ ਤੋਂ ਇਹ ਲੋਕ ਜਾਣੂ ਨਹੀਂ ਆ। ਸਵਾਲ ਬਹੁਤ ਨੇ, ਪਰ ਵੱਡੀ ਗੱਲ ਇਹ ਹੈ ਕਿ ਇੱਕ ਪਰਿਵਾਰ ਤਬਾਹ ਹੋ ਗਿਆ ਰੰਜਿਸ਼ ਕਰਕੇ, ਇੱਕ ਪਰਿਵਾਰ ਤਬਾਹ ਹੋ ਗਿਆ, ਇੱਕ ਪਰਿਵਾਰ ਤਹਿਸ ਨਹਿਸ ਹੋ ਗਿਆ, ਇੱਕ ਭਰਾ ਦਾ ਭਰਾ ਚਲਾ ਗਿਆ, ਘਰ ਵਾਲੀ ਦਾ ਪਤੀ ਚਲ ਗਿਆ ਔਰ ਬਹੁਤ ਵੱਡਾ ਨੁਕਸਾਨ ਹੈ ਪਰਿਵਾਰ ਦੇ ਲਈ। ਆ ਸਹਿਣਯੋਗ ਜਿਹੜਾ ਇਹ ਨੁਕਸਾਨ ਹੈ, ਘਾਟਾ ਹੈ। ਲੇਕਿਨ ਉਸ ਤੋਂ ਵੱਡੀ ਗੱਲ ਇਹ ਲੋਕ ਸਵਾਲ ਪੁੱਛਦੇ ਆ, ਕਿਉਂਕਿ ਜਦ ਇੱਦਾਂ ਦੀ ਕੋਈ ਘਟਨਾ ਹੁੰਦੀ ਆ, ਗੋਲੀਆਂ ਚੱਲਦੀਆਂ, ਲੋਕਾਂ ਦੇ ਅੰਦਰ ਡਰ ਦਾ ਮਾਹੌਲ ਬਣਦਾ ਹੈ ਤੇ ਲੋਕ ਇਹ ਸਵਾਲ ਪੁੱਛਦੇ ਆ ਕਿ ਇੰਨਾ ਅਸਲਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿੱਚ ਆਇਆ ਕਿੱਥੋਂ, ਕਿ ਆਏ ਦਿਨ ਹੁਣ ਗੋਲੀਆਂ ਚੱਲਦੀਆਂ। ਹਾਲੇ ਪਹਿਲੇ ਪਰਸੋਂ ਚੌਥ ਵਾਲੇ ਹਮਲਾਵਰ ਜਿਹੜੇ ਉਹ ਫੜ ਨਹੀਂ ਹੋਏ ਤੇ ਨਵੀਂ ਜਿਹੜੀ ਵਾਰਦਾਤ ਹੈ ਉਹ ਸਾਹਮਣੇ ਆ ਗਈ ਹੈ। ਪ੍ਰਸ਼ਾਸਨ ਮੰਨੇ ਚਾਹੇ ਨਾ ਮੰਨੇ, ਲੇਕਿਨ ਜਿਹੜੇ ਲੋਕ ਆ ਉਹ ਆਪਣੇ ਆਪ ਨੂੰ ਗੋਲੀਆਂ ਦੇ ਗੰਨਾਂ ਦੇ ਸਾਏ ਹੇਠ ਪਾ ਰਹੇ ਆ ਤੇ ਡਰ ਪਣਪ ਰਿਹਾ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਭਾਜੀ, ਇਹ ਜਿਹਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਭਰਾ ਸੀਗਾ ਜੀ ਛੋਟਾ।
ਠੀਕ ਹੈ ਜੀ, ਤੇ ਕੀ ਗੱਲਬਾਤ ਹੋਈ ਹੈ, ਉਹ ਦੱਸਿਓ ਮੈਨੂੰ ਜੀ।
ਇਹ ਗੱਲਬਾਤ ਭਾਜੀ, ਇਹ ਖੇਤੀ ਪੱਠੇ ਵੱਢਦਾ ਸੀ ਆਪਦੀ ਵਾਈਫ ਦੇ ਨਾਲ ਤੇ ਮੈਂ ਪਰੇ ਨਾਲੇ ਸਾਡੇ ਖੇਤ ਦੇ ਬੰਨੇ ਤੇ ਕੁੱਕੜ ਮਜਾਰੇ ਦੇ ਬੰਦਿਆਂ ਦੀ ਮੋਟਰ ਆ, ਉੱਥੇ ਨਹਾ ਰਿਹਾ ਸੀ। ਇਹ ਮੇਰੇ ਤੋਂ ਮੋਹਰੇ ਮੋਹਰੇ ਜਦ ਆਪਦੀ ਵਾਈਫ ਨੂੰ ਕਹਿੰਦਾ ਵੀ ਤੂੰ ਰੁਕ, ਮੈਂ ਭਰੀ ਸਿੱਟ ਕੇ ਆ ਗਿਆ। ਪੱਠੇ ਵੱਢਦੀ ਸੀ, ਇਹਨੇ ਭਰੀ ਚੱਕੀ, ਸਕੂਟਰੀ ਤੇ ਰੱਖੀ ਤੇ ਖੇਤ ਆਪਣੇ ਘਰ ਵੱਲ ਨੂੰ ਚੱਲ ਪਿਆ, ਜੋ ਕਿ ਕੁੱਕੜ ਮਜਾਰਾ ਸੜੋਆ ਲਿੰਕ ਰੋਡ ਤੋਂ ਮੇਰੇ ਪਿੰਡ ਨੂੰ ਸੜਕ ਆਉਂਦੀ ਹੈ। ਤੇ ਇਸ ਦੇ ਮੋਟਰਸਾਈਕਲ ਦੇ ਮਗਰ ਚਾਰ ਵਿਅਕਤੀ ਜਿਨ੍ਹਾਂ ਦੇ ਕੋਲ ਹਥਿਆਰ ਸਨ, ਮਗਰ ਇਹਦੇ ਆਏ ਤੇ ਮੈਂ ਵੀ ਦੇਖਿਆ ਵੀ ਕੁਝ ਗੜਬੜ ਹੈ, ਤਾਂ ਮੈਂ ਮਗਰ ਭੱਜਿਆ। ਇਹ ਮੇਰਾ ਦੋਸਤ ਸੀਗਾ, ਇਹਦਾ ਮੋਟਰਸਾਈਕਲ ਨਹੀਂ ਸਟਾਰਟ ਹੋਇਆ, ਇਹ ਉੱਥੇ ਹੀ ਰਹਿ ਗਿਆ ਮੋਟਰ ਤੇ, ਬਾਅਦ ਵਿੱਚ ਆਇਆ। ਇਹ ਵੀ ਮੇਰੇ ਨਾਲ ਨਹਾਉਂਦਾ ਸੀ। ਤੇ ਜਦੋਂ ਆਇਆ ਤਾਂ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਮੈਂ ਦੇਖਦਾ ਜਿੱਦਾਂ ਕਿ ਇੱਥੋਂ ਕਹਿ ਲਓ ਕਿ ਹੁਣ ਕਾਫੀ ਦੂਰ ਤੱਕ ਮੈਨੂੰ ਦਿਸਦੇ ਆ, ਉਹ ਗੋਲੀਆਂ ਮਾਰ ਰਹੇ ਸੀ ਮੇਰੇ ਭਰਾ ਨੂੰ। ਮੇਰਾ ਭਰਾ ਸਕੂਟਰੀ ਸਮੇਤ, ਇਹਦਾ ਲੱਤ ਫਸੀ ਹੋਈ ਸੀ ਪੱਠਿਆਂ ਦੀ ਭਰੀ ਵਿੱਚ, ਡਿੱਗਿਆ ਹੋਇਆ ਸੀ। ਤੇ ਜਦੋਂ ਮੈਂ ਹਾਰਨ ਵਜਾਏ ਆਪਣੇ ਜ਼ੋਰ ਨਾਲ ਮੋਟਰਸਾਈਕਲ ਦੇ, ਤੇ ਉਹ ਬੰਦਿਆਂ ਨੇ ਮੈਨੂੰ ਦੇਖਿਆ ਵੀ ਆ ਰਿਹਾ। ਚਲੋ ਡਰ ਕੁਛ ਮੈਨੂੰ ਵੀ ਸੀ ਗੋਲੀਆਂ ਦੇਖ ਕੇ, ਕੁਛ ਮੈਂ ਵੀ ਢਿੱਲਾ ਪਿਆ। ਉਹਨਾਂ ਨੇ ਆਪਣੇ ਮੋਟਰਸਾਈਕਲ ਚੱਕੇ, ਚਾਰੇ ਸਵਾਰ ਫਰਾਰ ਹੋ ਗਏ, ਜਿਨ੍ਹਾਂ ਨੂੰ ਮੈਂ ਪਹਿਚਾਣ ਲਿਆ। ਮੈਂ ਬਿਆਨਾਂ ਵਿੱਚ ਨਾਂ ਵੀ ਦੇਵਾਂਗਾ, ਬਾਏ ਨੇਮ ਕੱਲੇ ਕੱਲੇ ਦਾ ਦੇਵਾਂਗਾ। ਪਰ ਹਾਂ, ਜੇ ਸੂਰਮੇ ਹੁੰਦੇ ਤਾਂ ਸਾਹਮਣੋਂ ਦੀ ਆਂਦੇ। ਮੇਰੇ ਭਰਾ ਦੀ ਪਿੱਠ 'ਚ ਗੋਲੀਆਂ ਮਾਰ ਕੇ ਸਿੱਟਿਆ। ਜੇ ਸਾਹਮਣੇ ਉਹ ਸਿੱਟ ਦਿੰਦੇ, ਮੈਂ ਪਰਚਾ ਵੀ ਨਾ ਕਰਾਂਦਾ, ਮੈਨੂੰ ਕੋਈ ਸ਼ਿਕਵਾ ਨਹੀਂ ਹੁੰਦਾ, ਪਰ ਪਿੱਠ ਤੇ ਵਾਰ ਕਰਨਾ ਬਹੁਤ ਮਾੜੀ ਗੱਲ ਹੈ ਭਰਾ।
ਕਿੰਨੀ ਕੁ ਉਮਰ ਸੀ ਤੁਹਾਡੇ ਬ੍ਰਦਰ ਦੀ?
ਉਮਰ ਭਰਾ ਮੇਰਾ 37 ਸਾਲ ਦਾ ਸੀ। ਸਰੀਰ 'ਚ ਮੇਰੇ ਤੋਂ ਭਾਰਾ ਸੀ, 20 ਕਿਲੋ weight ਮੈਨੂੰ ਹੈਲਦੀ ਸੀ, ਤਕੜਾ ਸੀ ਮੇਰੇ ਨਾਲੋਂ ਕਾਫੀ।
ਇਹ ਕੀ ਕਾਰਨ ਹੋਊਗਾ? ਇਹ ਕੋਈ ਰੰਜਿਸ਼ ਲੱਗਦੀ ਹੈ ਕੋਈ?
ਰੰਜਿਸ਼ ਇੱਕ ਤਾਂ ਜੀ ਸਾਡੀ ਪਿੰਡ ਵਿੱਚ ਵੀ ਹੈ, ਇੱਕ ਕੁਝ ਥੋੜੇ ਦਿਨ ਪਹਿਲਾਂ ਰੋਡ ਮਜਾਰਾ ਵਿੱਚ ਇਹਦੀ ਲੜਾਈ ਹੋਈ ਸੀ ਉਹ ਮੁੰਡਿਆਂ ਨਾਲ। ਕੁਝ ਵਿਦੇਸ਼ਾਂ ਤੋਂ ਲੋਕ ਬਦਮਾਸ਼ਾਂ ਨੂੰ ਪੈਸੇ ਪੂਸੇ ਬਦਮਾਸ਼ ਭੇਜਦੇ ਸੀ ਇਹਨੂੰ ਮਰਵਾਉਣ ਲਈ। ਤਾਂ ਪਤਾ ਨਹੀਂ ਹੁਣ ਰੱਬ ਜਾਣੇ, police ਆਪਣੀ ਤਹਿਕੀਕਾਤ ਕਰੇਗੀ, ਉਹਦੇ ਵਿੱਚ ਪਤਾ ਲੱਗ ਜਾਏਗਾ ਕਿਹਦਾ ਕਿਹਦਾ ਕੀ ਕੀ ਰੋਲ ਹੈ।
ਤੇ ਮੌਕੇ ਤੇ ਮੌਤ ਹੋ ਗਈ ਸੀ ਜਾਂ ਹਸਪਤਾਲ ਲੈ?
ਨਹੀਂ ਜੀ, ਮੈਂ ਹਸਪਤਾਲ ਲੈ ਕੇ ਗਿਆ ਸੜੋਏ, ਉੱਥੇ ਡਾਕਟਰ ਸਾਹਿਬ ਨਹੀਂ ਸਨ ਤੇ ਉੱਥੋਂ ਮੈਂ ਗੜ੍ਹਸ਼ੰਕਰ ਲੈ ਕੇ ਗਿਆ। ਉਹਨਾਂ ਨੇ ECG machine ਜਾਂ ਸ਼ਾਇਦ ਕੁਝ ਡਾਕਟਰ ਸਾਹਿਬ ਦੱਸਦੇ ਸੀ ਕੀਤਾ, ਉਹ ਤੋਂ ਬਾਅਦ ਉਹ ਦੱਸਿਆ ਵੀ ਕਹਿੰਦੇ ਜੀ ਡੈੱਡ ਹੈ। ਸਾਨੂੰ ਇਹ ਨਹੀਂ ਪਤਾ ਵੀ ਰਾਸਤੇ 'ਚ ਹੋਇਆ ਜਾਂ ਮੌਕੇ ਤੇ ਸੀ ਜਾਂ ਹਸਪਤਾਲ ਜਾ ਕੇ ਹੋਇਆ।
ਕੋਈ ਆਈਡੀਆ ਹੈਗਾ ਵੀ ਗੋਲੀਆਂ ਕਿੰਨੀਆਂ ਕੁ ਲੱਗੀਆਂ ਉਹਦੇ?
ਗੋਲੀਆਂ ਜੀ ਮੈਂ ਵੀਡੀਓ ਬਣਾਈ ਹੈ, ਤੁਹਾਨੂੰ ਦੇ ਦਾਂਗਾ। ਮੇਰੇ ਹਿਸਾਬ 'ਚ 10-11 ਗੋਲੀਆਂ ਤਾਂ ਮੋਹਰੇ ਮੋਹਰੇ ਆ, ਜੋ ਸਾਨੂੰ ਡਾਕਟਰ ਸਾਹਿਬ ਨੇ ਦਿਖਾਈਆਂ, ਜਿਹਦੀ ਮੈਂ ਵੀਡੀਓ ਬਣਾਈ ਸਟ੍ਰੈਚਰ ਤੇ ਪਏ ਦੀ। ਪਰ ਉਹ ਕਹਿੰਦੇ ਪਿੱਠ ਨਾ ਘੁਮਾਇਓ, ਪਿੱਠ ਪਿੱਛੇ ਗੋਲੀਆਂ ਜ਼ਿਆਦਾ ਨੇ, ਜਿਨ੍ਹਾਂ ਕਾਰਨ ਉਹ ਡਿੱਗਿਆ, ਪਿੱਛੋਂ ਦੀ ਗੋਲੀਆਂ ਮਾਰ ਕੇ ਸੁੱਟਿਆ। ਯਾਨੀ ਮੇਰੀ ਸੋਚ ਨਾਲ ਜੋ ਡਾਕਟਰ ਸਾਹਿਬ ਨੇ ਦੱਸਿਆ ਮੈਨੂੰ, ਚਲੋ ਪਿੱਠ ਦੀਆਂ ਮੈਂ ਦੇਖਿਆ ਨਹੀਂ, 20-25 ਰੌਂਦ ਤਾਂ ਲੱਗੇ ਹੋਣਗੇ ਉਹਦੇ, 10-11 ਤਾਂ ਮੋਹਰੇ ਸੀ।
ਕੀ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੰਗ ਮੈਂ ਪ੍ਰਸ਼ਾਸਨ ਤੋਂ ਇਹ ਕਰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਆ।
ਵੀ ਇਹ ਤੋਂ ਪਰੇ ਤਾਂ ਭਰਾ ਮੇਰਾ ਦੁਨੀਆ ਤੋਂ ਚਲਾ ਗਿਆ, ਹੋਰ ਮੈਂ ਮੰਗ ਕੀ ਰੱਖ ਸਕਦਾ।
ਵੀ ਸ਼ਾਮ ਕਰੀਬ 7 ਕੁ ਵਜੇ ਦਾ, 6:45 ਦਾ ਟਾਈਮ ਸੀਗਾ। ਇਹ ਉੱਥੋਂ ਦਾ ਲੜਕਾ ਹੈ ਹਰਦੀਪ ਸਿੰਘ ਉਰਫ ਦੀਪਾ, ਪੁੱਤਰ ਲੇਟ ਸ਼ਿੰਗਾਰਾ ਸਿੰਘ, ਵਾਸੀ ਕੁੱਲਪੁਰ, ਇਹਦੇ ਲੱਗੀਆਂ ਜੀ ਗੋਲੀਆਂ।
ਕਿੰਨੀਆਂ ਗੋਲੀਆਂ ਅੰਦਾਜ਼ਾ ਕੋਈ ਹੈ?
ਦੇਖੋ, ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ ਕਿੰਨੀਆਂ ਗੋਲੀਆਂ ਲੱਗੀਆਂ।
ਕੋਈ ਖੋਲ ਵਗੈਰਾ ਕੋਈ ਉੱਥੋਂ ਮਿਲੇ ਜਾਂ ਕੋਈ?
ਹਾਂਜੀ, ਖੋਲ ਹਨੇਰਾ ਸੀਗਾ ਬਹੁਤ, ਸਾਨੂੰ ਖੋਲ ਕੁਛ ਮਿਲੇ ਆ, ਪਰ ਹਜੇ ਅੱਗੇ ਤਫਤੀਸ਼ ਚੱਲ ਰਹੀ ਹੈ।
ਇਹਦੀ ਕਿੰਨੀ ਕੁ ਉਮਰ ਸੀਗੀ ਜੀ?
ਇਹ ਕਰੀਬ 38 ਕੁ ਸਾਲ ਦੀ ਸੀ ਉਮਰ ਇਹਦੀ।
ਅੱਛਾ, ਇੱਕ ਹੋਰ ਇੱਕ ਵਾਇਰਲ ਹੋ ਰਿਹਾ ਮੈਸੇਜ ਵੀ ਇਹਦੇ ਕਿਸੇ ਗਰੁੱਪ ਨੇ ਵੀ ਇਹਦੀ ਜ਼ਿੰਮੇਵਾਰੀ ਲਈ, ਕੋਈ ਉਹਦੇ ਬਾਰੇ ਨੌਲੇਜ ਹੈ ਤੁਹਾਨੂੰ ਜੀ?
ਨਹੀਂ, ਮੈਨੂੰ ਉਹਦੇ ਬਾਰੇ ਨਹੀਂ ਹਜੇ ਕੁਛ ਪਤਾ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਅਗਲੀ ਕਾਰਵਾਈ ਅਸੀਂ ਇਹਦੇ ਲੜਕੇ ਦੇ ਵੱਡਾ ਬ੍ਰਦਰ ਆ, ਉਹਦੇ ਬਿਆਨਾਂ ਤੇ ਅਸੀਂ ਪਰਚਾ ਦਰਜ ਕਰ ਰਹੇ ਹਾਂ ਜੀ।
ਪੋਸਟਮਾਰਟਮ ਦਾ ਕਦੋਂ ਹੋਵੇਗਾ?
ਇਹ ਸਵੇਰੇ ਕਰਾਵਾਂਗੇ ਜੀ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਸੀਗਾ, ਹੁਣ ਸਵੇਰੇ ਹੋਏਗਾ ਪੋਸਟਮਾਰਟਮ।
ਅਗਲੀ ਕੀ ਕਾਰਵਾਈ ਕਰ ਰਹੇ ਹੋ? ਪੋਸਟਮਾਰਟਮ ਦੇ ਬਾਅਦ ਕਾਰਵਾਈ ਹੋਵੇਗੀ?
ਨਹੀਂ ਜੀ, ਅਸੀਂ ਪਰਚਾ ਦਰਜ ਕਰ ਦੇਣਾ, ਬਾਕੀ ਕੱਲ੍ਹ ਨੂੰ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਗਲਾ ਜਿਹੜਾ ਜੋ ਵੀ ਹੋਏਗਾ ਫਰਦਰ ਇਨਵੈਸਟੀਗੇਸ਼ਨ ਕੀਤਾ ਜਾਏਗਾ।